ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420।
ਮੁਰਦਾਬਾਦ ਸਰਕਾਰ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੱਲੇ ਕੱਲੇ ਮਾਰ ਰੱਖੋ।
ਅਸੀਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਸਾਜਲੀ ਦੇ ਵਿੱਚ, ਜਿੱਥੇ ਸਟੇਸ਼ਨ ਦੇ ਉੱਤੇ ਅੱਜ ਕਿਸਾਨਾਂ ਵੱਲੋਂ ਟ੍ਰੇਨਾਂ ਰੋਕਣ ਦੇ ਲਈ ਜਿਹੜੇ ਟਰੈਕ ਸੀ ਉਹਨਾਂ ਨੂੰ ਰੋਕਿਆ ਗਿਆ ਸੀ। ਪਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਇਸ ਟਾਈਮ ਇੱਥੇ ਸਾਜਲੀ ਜਿਹੜਾ ਸਟੇਸ਼ਨ ਹੈ, ਉਸ ਜਗ੍ਹਾ ਦੇ ਉੱਤੇ ਭਾਰੀ ਪੁਲਿਸ ਫੋਰਸ ਤੈਨਾਤ ਹੈ, ਕਿਉਂਕਿ ਜਿਹੜੇ ਜਿੰਨੇ ਵੀ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤੁਸੀਂ ਦੇਖੋ ਕਿ ਤਸਵੀਰਾਂ ਦੇ ਵਿੱਚ ਅਸੀਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਕਿਸਾਨ ਨੇ ਉਹਨਾਂ ਨੇ ਟ੍ਰੇਨਾਂ ਨੂੰ ਰੋਕਿਆ ਸੀ। ਜਿਸ ਤਰ੍ਹਾਂ ਅਸੀਂ ਸੁਨਾਮ ਦੇ ਉੱਤੋਂ ਤਸਵੀਰਾਂ ਦਿਖਾਈਆਂ ਸੀ ਕਿ ਉੱਥੇ ਇੱਕ ਵੀ ਜਿਹੜਾ ਮੁਸਾਫਰ ਹੈ ਉਹ ਨਹੀਂ ਪਹੁੰਚਿਆ ਸੀ, ਕਿਉਂਕਿ ਕਿਸਾਨਾਂ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ 5 ਤਰੀਕ ਨੂੰ ਮੁਸਾਫਰਾਂ ਨੂੰ ਪਹਿਲਾਂ ਹੀ ਜਿਹੜਾ ਅਗਾਹ ਕੀਤਾ ਗਿਆ ਸੀ ਕਿ ਕੋਈ ਵੀ ਮੁਸਾਫਰ ਟ੍ਰੇਨ ਦੇ ਸਫ਼ਰ ਕਰਨ ਵਿੱਚੋਂ ਗੁਰੇਜ਼ ਕਰੇ, ਕਿਉਂਕਿ 5 ਤਰੀਕ ਨੂੰ ਜਿਹੜੀਆਂ ਟ੍ਰੇਨਾਂ ਨੇ ਉਹ ਰੋਕੀਆਂ ਜਾਣੀਆਂ ਨੇ। ਪਰ ਅੱਜ ਜਿਹੜਾ ਹਰ ਇੱਕ ਜਗ੍ਹਾ ਦੇ ਉੱਤੇ ਟ੍ਰੇਨਾਂ ਰੋਕੀਆਂ ਨੇ। ਮਾਲ ਗੱਡੀ ਜਿਹੜੀ ਆ ਰਹੀ ਸੀ ਸੁਨਾਮ ਤੋਂ, ਅਸੀਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਪੀਟੀਸੀ ਦੇ ਜ਼ਰੀਏ, ਜਿਹੜੀਆਂ ਤਸਵੀਰਾਂ ਦੇ ਵਿੱਚ ਜਿਹੜੀ ਟ੍ਰੇਨ ਹੈ ਉੱਥੇ ਹੀ ਰੋਕ ਦਿੱਤੀ ਗਈ ਸੀ। ਪਰ ਇਸ ਜਿਹੜਾ ਸਾਜਲੀ ਸਟੇਸ਼ਨ ਹੈ, ਇਸ ਜਗ੍ਹਾ ਦੇ ਉੱਤੇ ਵੀ ਤਕਰੀਬਨ 90-95 ਜਿਹੜੇ ਕਿਸਾਨ ਸੀ ਉਹਨਾਂ ਨੇ ਪ੍ਰਦਰਸ਼ਨ ਕੀਤਾ, ਪਰ ਵੱਡੀ ਪੁਲਿਸ ਫੋਰਸ ਨੇ ਜਿਹੜਾ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਗਿਆ। ਸਾਡੇ ਨਾਲ ਉੱਚ ਅਧਿਕਾਰੀ ਖੜੇ ਨੇ ਨਵਨੀਤ ਸਿੰਘ ਵਿਰਕ ਜੀ। ਵਿਰਕ ਸਾਹਿਬ, ਇੱਥੇ ਕਿੰਨੇ ਕੁ ਕਿਸਾਨ ਜਿਹੜੇ ਹੈਗੇ ਸੀਗੇ ਜਿਨ੍ਹਾਂ ਨੇ ਪ੍ਰਦਰਸ਼ਨ ਕਰ ਰਹੇ ਸੀ, ਕਿੱਦਾਂ ਦੇ ਹਾਲਾਤ ਬਣੇ ਹੋਏ ਸੀ?
ਨਹੀਂ, ਸਭ ਪੀਸਫੁਲ ਹੀ ਸੀਗਾ। ਤਕਰੀਬਨ ਸੀਗੇ 80 90, ਫਿਰ ਚਲੇ ਚੁਲੇ ਗਏ ਆ ਕੁਝ।
ਜੀ।
ਹਾਂਜੀ।
ਤੇ ਕਿੰਨੇ ਕੁ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਜੀ?
ਮੈਂ ਹਲੇ ਕਹਿ ਨਹੀਂ ਸਕਦਾ, ਮਤਲਬ ਤਕਰੀਬਨ 50 ਤੋਂ 60 ਦੇ ਵਿੱਚ ਕੋਈ ਹੋਣਗੇ ਤੇ ਇੱਕ ਵਾਰੀ ਡਿਟੇਨ ਕੀਤੇ ਨੇ।
ਬਿਲਕੁਲ ਜੀ।
ਪੀਸਫੁਲ ਸੀ ਸਾਰਾ ਕੁਝ।
ਓਕੇ, ਬਿਲਕੁਲ ਜੀ। ਇਹਨਾਂ ਜਿਹੜੇ ਨਵਨੀਤ ਵਿਰਕ ਜੀ ਨੇ, ਉਹਨਾਂ ਦਾ ਕਹਿਣਾ ਕਿ ਸਾਰਾ ਜਿਹੜਾ ਪ੍ਰੋਟੈਸਟ ਸੀ ਉਹਨਾਂ ਦਾ ਸ਼ਾਂਤੀਪੂਰਵਕ ਪ੍ਰੋਟੈਸਟ ਕਰ ਰਹੇ ਸੀ। ਪਰ ਤੁਹਾਨੂੰ ਦਿਖਾ ਦਈਏ ਕਿ ਕਿਸਾਨਾਂ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇਸ ਟਾਈਮ ਇੱਥੇ ਖੜੀਆਂ ਹੋਈਆਂ ਨੇ, ਪਰ ਇੱਕ ਵੀ ਕਿਸਾਨ ਨਹੀਂ ਹੈਗਾ, ਕਿਉਂਕਿ ਕਿਸਾਨ ਤਕਰੀਬਨ ਦੱਸਿਆ ਜਾ ਰਿਹਾ ਕਿ 90 ਤੋਂ 95 ਜਿਹੜੇ ਕਿਸਾਨ ਸੀ ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੂੰ ਬੱਸਾਂ ਰਾਹੀਂ, ਪੀਆਰਟੀਸੀ ਦੀਆਂ ਬੱਸਾਂ ਰਾਹੀਂ ਜਿਹੜਾ ਅੱਗੇ ਲਿਜਾਇਆ ਗਿਆ। ਇਹ ਜਿਹੜੀਆਂ ਗੱਡੀਆਂ ਨੇ ਇਹ ਕਿਸਾਨਾਂ ਦੀਆਂ ਗੱਡੀਆਂ ਨੇ ਜਿਹੜੀਆਂ ਇੱਥੇ ਖੜੀਆਂ ਹੋਈਆਂ ਨੇ। ਇਹ ਉਹ ਗੱਡੀ ਵੀ ਜਿਹੜੀ ਕਿਸਾਨਾਂ ਦੀ ਹੈ, ਕਿਉਂਕਿ ਭਾਵੇਂ ਸੁਨਾਮ ਦੇ ਵਿੱਚ ਜਿਹੜਾ ਟ੍ਰੇਨਾਂ ਰੋਕਣ ਦਾ ਜਿਹੜਾ ਇਹਨਾਂ ਵੱਲੋਂ ਰੱਖਿਆ ਗਿਆ ਸੀ, ਪਰ ਸੁਨਾਮ ਦੇ ਵਿੱਚ ਪਹਿਲਾਂ ਹੀ ਜਗ੍ਹਾ ਜਗ੍ਹਾ ਤੇ ਚੱਪੇ ਚੱਪੇ ਤੇ ਜਿਹੜਾ ਸੁਨਾਮ ਨੂੰ ਰਸਤਾ ਜਾਂਦਾ ਸੀ, ਹਰ ਜਗ੍ਹਾ ਦੇ ਉੱਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਨਾਕਾਬੰਦੀ ਕੀਤੀ ਗਈ ਸੀ। ਨਾਕਾਬੰਦੀ ਦੌਰਾਨ ਕਿਸੇ ਵੀ ਕਿਸਾਨ ਨੂੰ ਸੁਨਾਮ ਜਿਹੜਾ ਰੇਲਵੇ ਸਟੇਸ਼ਨ ਤੱਕ ਨਹੀਂ ਆਉਣ ਦਿੱਤਾ ਗਿਆ। ਇਹ ਤਸਵੀਰਾਂ ਨੇ ਸਾਜਲੀ ਸਟੇਸ਼ਨ ਦੀਆਂ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਇਸ ਜਗ੍ਹਾ ਦੇ ਉੱਤੋਂ ਕਿਸਾਨਾਂ ਨੂੰ ਪੁਲਿਸ ਫੋਰਸ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੇ ਜਿਹੜਾ ਡਿਟੇਨ ਕਰ ਲਿਆ। ਇੱਕ ਹੁਣ ਇਹ ਜਿਹੜਾ ਟਰੈਕ ਆ ਬਿਲਕੁਲ ਖਾਲੀ ਕੀਤਾ ਗਿਆ ਹੈ। ਜਿਹੜੀ ਮਾਲ ਗੱਡੀ ਆ ਸੁਨਾਮ ਰੋਕੀ ਗਈ ਹੈ। ਪਰ ਅੱਜ ਦਾ ਦਿਨ ਕਹਿ ਸਕਦੇ ਹਾਂ ਸਟੇਸ਼ਨ ਹੈ, ਸਟੇਸ਼ਨ ਦੇ ਉੱਤੇ ਇੱਕ ਵੀ ਮੁਸਾਫਰ ਤੁਹਾਨੂੰ ਨਜ਼ਰ ਨਹੀਂ ਆਵੇਗਾ, ਕਿਉਂਕਿ ਕਿਸਾਨਾਂ ਨੇ ਪਹਿਲਾਂ ਹੀ ਮੁਸਾਫਰਾਂ ਨੂੰ ਜਿਹੜਾ ਅਗਾਹ ਕੀਤਾ ਗਿਆ ਸੀ ਕਿ 5 ਤਰੀਕ ਨੂੰ ਵੀ ਕੋਈ ਵੀ ਮੁਸਾਫਰ ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਤੋਂ ਗੁਰੇਜ਼ ਕਰੇ, ਕਿਉਂਕਿ ਟ੍ਰੇਨਾਂ ਨੂੰ ਰੋਕਿਆ ਜਾਣਾ ਹੈ। ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਸੀ ਉਹਨੂੰ ਜਿਹੜਾ ਕਹਿ ਸਕਦਾ ਰੋਕਿਆ ਗਿਆ। ਜਿੱਥੇ ਜਿੱਥੇ ਪ੍ਰੋਟੈਸਟ ਕੀਤਾ ਜਾਣਾ ਸੀ ਉੱਥੋਂ ਪਹਿਲਾਂ ਹੀ ਕਿਸਾਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕੀਤਾ ਗਿਆ। ਜਿਹੜੇ ਕਿਸਾਨ ਟਰੈਕ 'ਤੇ ਪਹੁੰਚੇ ਤਾਂ ਉਹਨਾਂ ਨੂੰ ਉੱਥੇ ਮੌਕੇ 'ਤੇ ਵੱਡੀ ਪੁਲਿਸ ਗਿਣਤੀ ਦੀ ਲਿਆ ਕੇ ਉਹਨਾਂ ਨੂੰ ਬੱਸਾਂ ਰਾਹੀਂ ਡਿਟੇਨ ਕਰਕੇ ਥਾਣਿਆਂ ਦੇ ਵਿੱਚ ਪਹੁੰਚਾਇਆ ਗਿਆ। ਪਰ ਇਸ ਟਾਈਮ ਅਸੀਂ ਸਾਜਲੀ ਤੇ ਸਟੇਸ਼ਨ ਦੇ ਉੱਤੇ ਖੜ੍ਹੇ ਹਾਂ, ਜਿੱਥੇ ਜਿਹੜੇ ਬਿਲਕੁਲ ਇਸ ਟਾਈਮ ਖਾਲੀ ਹੈ, ਕੋਈ ਵੀ ਮੁਸਾਫਰ ਵੀ ਤੁਹਾਨੂੰ ਨਜ਼ਰ ਨਹੀਂ ਆਵੇਗਾ, ਕਿਉਂਕਿ ਜਿਸ ਤਰ੍ਹਾਂ ਫਿਰੋਜ਼ਪੁਰ ਜਾਂ ਹੋਰ ਜਿਹੜੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਝੜਪਾਂ ਵੀ ਹੋਈਆਂ ਨੇ ਪ੍ਰਸ਼ਾਸਨ ਦੀਆਂ ਤੇ ਕਿਸਾਨਾਂ ਦੀਆਂ, ਤੇ ਉਸ ਨੂੰ ਦੇਖਦੇ ਹੋਏ ਜਿਹੜੇ ਕਿਸਾਨ ਨੇ ਕਿਤੇ ਨਾ ਕਿਤੇ ਘਰਾਂ ਦੇ ਵਿੱਚ ਡਿਟੇਨ ਵੀ ਕੀਤੇ ਗਏ ਨੇ। ਅੱਜ ਦਾ ਜਿਹੜਾ ਪ੍ਰੈਸ ਦਾ, ਭਾਵੇਂ ਰੇਲਾਂ ਨੂੰ ਬ੍ਰੇਕਾਂ ਲੱਗੀਆਂ ਨੇ, ਇਹ ਜਿਹੜੀ ਟਰੈਕ ਹੈ ਰੇਲਾਂ ਨੂੰ ਬ੍ਰੇਕਾਂ ਲੱਗੀਆਂ ਹੋਈਆਂ ਨੇ, ਸਿਗਨਲ ਰੈੱਡ ਹੋਏ ਹੋਏ ਨੇ, ਕੋਈ ਵੀ ਟ੍ਰੇਨ ਇੱਥੇ ਆ ਜਾ ਨਹੀਂ ਰਹੀ, ਕਿਉਂਕਿ ਕਦੇ ਵੀ ਕਿਸਾਨ ਕੋਈ ਵੀ ਅੱਗੇ ਆ ਸਕਦਾ। ਪਰ ਫਿਰ ਵੀ ਜਿਹੜੇ ਕਿਸਾਨ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.